ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ ਅੱਜ ਦਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਜੋ ਬੀਬੀਆਂ ਆਟਾ ਗੁੰਨਣ ਸਮੇਂ ਇਹ ਤਿੰਨ ਚੀਜ਼ਾਂ ਵਿੱਚ ਪਾਉਂਦੀਆਂ ਨੇ, ਉਹ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਰਕਤ ਵਾਸ ਕਰਦੀ ਹੈ। ਤੇ ਇਹ ਵੀ ਜਾਣਾਂਗੇ ਵੀ ਉਹ ਕਿਹੜੀਆਂ ਗਲਤੀਆਂ ਨੇ ਜੋ ਘਰ ਵਿੱਚ ਮਾੜਾ ਸਮਾਂ ਲੈ ਕੇ ਆਉਂਦੀਆਂ ਨੇ। ਆਪਾਂ ਸਭ ਜਾਣਦੇ ਹਾਂ ਕਿ ਅੰਨ ਨੂੰ ਹਰ ਧਰਮ ਵਿੱਚ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ, ਇਸ ਲਈ ਰਿਜ਼ਕ ਦਾ ਸਨਮਾਨ ਕਰਨ ਨੂੰ ਆਪਾਂ ਨੂੰ ਸਭ ਨੂੰ ਕਿਹਾ ਜਾਂਦਾ ਹੈ। ਆਪਾਂ ਛੋਟੇ ਹੁੰਦੇ ਹਾਂ ਉਦੋਂ ਤੋਂ ਹੀ ਇਹ ਸਭ ਗੱਲਾਂ ਸਾਨੂੰ ਸਮਝਾਈਆਂ ਜਾਂਦੀਆਂ ਨੇ ਕਿ ਜਿੰਨਾ ਔਖਾ ਇਹਨੂੰ ਉਗਾਉਣਾ ਹੈ, ਓਨਾ ਸੌਖਾ ਹੀ ਅੰਨ ਨੂੰ ਬਰਬਾਦ ਕਰਨਾ ਹੈ। ਇਹ ਸਭ ਤੋਂ ਲੋੜੀਂਦੀ ਚੀਜ਼ ਹੈ ਆਪਣੇ ਲਈ। ਆਪਣੇ ਵਿੱਚੋਂ ਕਈ ਬੀਬੀਆਂ ਆਪਣਾ ਸਮਾਂ ਬਚਾਉਣ ਦੇ ਲਈ ਇੱਕ ਵਾਰ ਦੇ ਸਮੇਂ ਵਿੱਚ ਹੀ ਤਿੰਨ ਵਾਰ ਦਾ ਆਟਾ ਗੁੰਨ ਕੇ ਰੱਖ ਲੈਂਦੀਆਂ ਨੇ। ਕਦੇ ਵੀ ਲੋੜ ਤੋਂ ਜ਼ਿਆਦਾ ਆਟਾ ਗੁੰਨ ਕੇ ਨਾ ਰੱਖੋ, ਇਹ ਸਿਹਤ ਲਈ ਹਾਨੀਕਾਰਕ ਹੈ ਅਤੇ ਨਾਲ ਦੀ ਨਾਲ ਇਹ ਨਕਾਰਾਤਮਕ ਤਾਕਤਾਂ ਨੂੰ ਵੀ ਘਰ ਵਿੱਚ ਲੈ ਕੇ ਆਉਂਦਾ ਹੈ। ਆਪਾਂ ਕਹਿ ਦਿੰਨੇ ਆ ਕਿ ਸਾਨੂੰ ਆਟਾ ਬਹੁਤ ਜ਼ਿਆਦਾ ਬਰੀਕ ਚਾਹੀਦਾ ਹੈ। ਆਟਾ ਜਿੰਨਾ ਹੀ ਜ਼ਿਆਦਾ ਬਰੀਕ ਹੋਵੇਗਾ, ਓਨਾ ਹੀ ਜ਼ਿਆਦਾ ਸ਼ੂਗਰ ਹੋਣ ਦੇ ਜੋ ਚਾਂਸ ਨੇ ਉਹ ਵੱਧ ਜਾਂਦੇ ਨੇ। ਇਹ ਆਪਣੇ ਸਰੀਰ ਵਿੱਚ ਜ਼ਹਿਰ ਬਣਾਏਗਾ ਤੇ ਆਪਾਂ ਇਸ ਗੱਲ ਤੋਂ ਬਿਲਕੁਲ ਹੀ ਅਣਜਾਣ ਹੁੰਨੇ ਆ। ਬਿਲਕੁਲ ਬਰੀਕ ਪੀਸਿਆ ਹੋਇਆ ਆਟਾ ਸਾਡੇ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਆਪਾਂ ਕਹਿੰਦੇ ਆ ਜੀ ਬੱਚੇ ਦੀ ਹਾਈਟ ਨਹੀਂ ਵੱਧਦੀ ਜਾਂ ਬੱਚਾ ਕਮਜ਼ੋਰ ਹੁੰਦਾ ਜਾ ਰਿਹਾ ਹੈ। ਇਹ ਸਭ ਬਰੀਕ ਪੀਸੇ ਹੋਏ ਆਟੇ ਦੇ ਕਾਰਨ ਹੀ ਹੁੰਦਾ ਹੈ। ਆਟਾ ਹਮੇਸ਼ਾ ਦਰਦਰਾ ਜਿਹਾ ਬਿਨਾਂ ਛਾਣੇ ਵਰਤਣਾ ਚਾਹੀਦਾ ਹੈ, ਤਾਂ ਦੇਖਣਾ ਸਭ ਬਿਮਾਰੀਆਂ ਆਪਣੇ ਆਪ ਹੀ ਭੱਜ ਜਾਣਗੀਆਂ। ਦਿਨੇ ਰੋਟੀ ਰੱਜ ਕੇ ਜਿੰਨਾ ਮਨ ਕਰਦਾ ਹੈ ਓਨੀ ਖਾਓ ਤੇ ਰਾਤ ਦੀ ਰੋਟੀ ਬੰਦ ਕਰ ਦਵੋ। ਰਾਤ ਨੂੰ ਸੌਣ ਲੱਗੇ ਕਦੇ ਵੀ ਰੋਟੀ ਨਹੀਂ ਖਾਣੀ। ਜਦੋਂ ਆਪਣੇ ਕੋਈ ਸਬਜ਼ੀ ਵਗੈਰਾ ਨਹੀਂ ਹੁੰਦੀ ਤਾਂ ਆਪਾਂ ਕਹਿੰਦੇ ਆ ਵੀ ਚਲੋ ਅੱਜ ਦਾਲ ਹੀ ਬਣਾ ਲੈਂਦੇ ਆ, ਪਰ ਰਾਤ ਨੂੰ ਕਦੇ ਵੀ ਦਾਲ ਨਾ ਬਣਾਓ ਤੇ ਨਾ ਹੀ ਖਾਓ, ਨਹੀਂ ਤਾਂ ਤੁਹਾਡਾ ਮੋਟਾਪਾ ਕਦੇ ਵੀ ਨਹੀਂ ਘਟੇਗਾ। ਆਪਾਂ ਸਾਧੂ ਸੰਤਾਂ ਦੇ ਮੂੰਹੋਂ ਇਹ ਸੁਣਿਆ ਹੀ ਹੋਵੇਗਾ ਕਿ ਪਾਣੀ ਵਿੱਚ 48 ਘੰਟੇ ਤੋਂ ਬਾਅਦ ਜੀਅ ਪੈਦਾ ਹੋ ਜਾਂਦੇ ਨੇ, ਉਹ ਫਿਰ ਵੱਧਦੇ ਫੁੱਲਦੇ ਰਹਿੰਦੇ ਨੇ। ਇੱਕ ਤੋਂ 100, 100 ਤੋਂ 1000, 1000 ਤੋਂ ਲੱਖਾਂ, ਲੱਖਾਂ ਤੋਂ ਕਰੋੜਾਂ ਤੋਂ ਅਰਬਾਂ ਦੀ ਗਿਣਤੀ ਝੱਟ ਹੋ ਜਾਂਦੀ ਹੈ। ਤੇ ਫਿਰ ਐਵੇਂ ਦਾ ਪਾਣੀ ਕਹਿੰਦੇ ਵੀ ਕਦੀ ਵੀ ਨਹੀਂ ਪੀਣਾ ਚਾਹੀਦਾ। 48 ਮਿੰਟਾਂ ਨੂੰ ਹੁਣ ਤੁਸੀਂ ਆਪਣੇ ਮਨ ਦੇ ਵਿੱਚ ਬਿਠਾ ਲਵੋ। ਕਿਹਾ ਜਾਂਦਾ ਹੈ ਵੀ ਗਰਮ ਪ੍ਰਸ਼ਾਦਾ ਖਾਣਾ ਚਾਹੀਦਾ ਹੈ। ਇਸ ਦੇ ਪਿੱਛੇ ਭਾਵ ਹੈ ਕਿ 48 ਮਿੰਟਾਂ ਦੇ ਵਿੱਚ ਬਣਿਆ ਹੋਇਆ ਪ੍ਰਸ਼ਾਦਾ ਹੀ ਖਾਣਾ ਚਾਹੀਦਾ ਹੈ।
48 ਮਿੰਟ ਦੇ ਵਿੱਚ ਵਿੱਚ ਹੀ ਬਣਿਆ ਹੋਇਆ ਭੋਜਨ ਪ੍ਰਸ਼ਾਦਾ ਤੁਸੀਂ ਛਕ ਲਓ ਤਾਂ ਤੁਹਾਡੇ ਸਰੀਰ ਨੂੰ ਅਸਰ ਕਰੇਗਾ। ਉਸ ਤੋਂ ਬਾਅਦ ਛਕਿਆ ਹੋਇਆ ਪ੍ਰਸ਼ਾਦਾ ਤੁਹਾਡੇ ਸਰੀਰ ਨੂੰ ਨੁਕਸਾਨ ਹੀ ਕਰਦਾ ਹੈ, ਇਸ ਦਾ ਤੁਹਾਨੂੰ ਕੋਈ ਵੀ ਲਾਭ ਨਹੀਂ ਹੁੰਦਾ। 15 ਦਿਨਾਂ ਤੋਂ ਵੱਧ ਪੀਸਿਆ ਹੋਇਆ ਆਟਾ ਵੀ ਕਦੇ ਨਹੀਂ ਖਾਣਾ ਚਾਹੀਦਾ। ਇਹ ਕਣਕ ਦੇ ਆਟੇ ਲਈ ਹੈ। ਮੱਕੀ ਦਾ ਆਟਾ, ਛੋਲਿਆਂ ਦਾ ਆਟਾ, ਜਿਹੜਾ ਆਪਾਂ 7 ਆਟੇ ਵੀ 7 ਚੀਜ਼ਾਂ ਲੈ ਕੇ ਬਣਾਉਂਦੇ ਹਾਂ ਆਟਾ, ਕਿ ਸਾਡਾ ਭਾਰ ਘਟ ਜਾਵੇ, ਸਰੀਰ ਸਵਸਥ ਰਹੇ, ਉਹ ਤਾਂ ਸਿਰਫ 7 ਦਿਨ ਹੀ ਵਰਤੋ, ਉਸ ਤੋਂ ਵੱਧ ਜੇ ਹੋਵੇ ਤਾਂ ਉਹ ਵੀ ਨਹੀਂ ਖਾਣਾ ਚਾਹੀਦਾ। ਇਹ ਆਪਾਂ ਨੂੰ ਸਵਸਥ ਨਹੀਂ ਕਰੇਗਾ, ਸਗੋਂ ਆਪਾਂ ਇਸ ਦੇ ਨਾਲ ਬਿਮਾਰ ਹੀ ਹੋ ਜਾਵਾਂਗੇ। ਹੁਣ ਇਹ ਸਵਾਲ ਪੈਦਾ ਹੁੰਦਾ ਹੈ ਵੀ ਤਾਜ਼ਾ ਆਟਾ ਫਿਰ ਕਿੱਥੋਂ ਲੈ ਕੇ ਆਈਏ? ਤਾਂ ਆਪਣੇ ਘਰਾਂ ਦੇ ਵਿੱਚ ਪਹਿਲਾਂ ਪੱਥਰ ਦੀ ਚੱਕੀ ਵਰਤੀ ਜਾਂਦੀ ਸੀ। ਉਹ ਚੱਕੀ ਆਪਣੇ ਘਰਾਂ ਦੇ ਵਿੱਚ ਜ਼ਰੂਰ ਰੱਖੋ। ਇੱਕ ਤਾਂ ਤੁਸੀਂ ਮੋਟੇ ਨਹੀਂ ਹੋਵੋਗੇ, ਪੈਰਾਂ ਦੇ ਵਿੱਚ ਦਰਦ ਨਹੀਂ ਹੋਵੇਗਾ, ਕਦੇ ਵੀ ਸਰਵਾਈਕਲ ਨਹੀਂ ਹੋਵੇਗਾ, ਸ਼ੂਗਰ ਦੀ ਪ੍ਰੋਬਲਮ ਨਹੀਂ ਹੋਵੇਗੀ, ਬੀਪੀ ਨਹੀਂ ਵਧੇਗਾ। ਪਹਿਲਾਂ ਇਹ ਸਾਰੀਆਂ ਦਿੱਕਤਾਂ ਨਹੀਂ ਸਨ ਹੁੰਦੀਆਂ, ਕਿਉਂਕਿ ਪਹਿਲਾਂ ਲੋਕੀ ਆਪਣੇ ਹੱਥਾਂ ਦੇ ਨਾਲ ਜ਼ਿਆਦਾ ਕੰਮ ਕਰਦੇ ਸਨ। ਪਰ ਅੱਜ ਕੱਲ੍ਹ ਮਸ਼ੀਨਾਂ ਦਾ ਜ਼ਮਾਨਾ ਆ ਗਿਆ ਹੈ ਤੇ ਹੁਣ ਲੋਕ ਵੀ ਜ਼ਿਆਦਾ ਬਿਮਾਰ ਹੁੰਦੇ ਨੇ। ਇਸ ਦੇ ਕਾਰਨ ਹੀ ਬਿਮਾਰੀਆਂ ਵੱਧ ਰਹੀਆਂ ਨੇ, ਕਿਉਂਕਿ ਲੋਕ ਆਪਣੇ ਹੱਥੀਂ ਕੰਮ ਕਰਨਾ ਬਿਲਕੁਲ ਵੀ ਜ਼ਰੂਰੀ ਨਹੀਂ ਸਮਝਦੇ। ਜਦੋਂ ਵੀ ਤੁਸੀਂ ਤਾਜ਼ਾ ਆਟਾ ਗੁੰਨਦੇ ਹੋ ਤਾਂ ਉਸ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਓ। ਇਸ ਨਾਲ ਦਰਦ ਬਿਮਾਰੀਆਂ ਜੋ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਉਹ ਛੇਤੀ ਠੀਕ ਹੋ ਜਾਣਗੀਆਂ। ਜਿਹੜੇ ਬੱਚੇ ਨੇ, ਇਹਨਾਂ ਨੂੰ ਤਾਂ ਇਸ ਆਟੇ ਦੀ ਰੋਟੀ ਜ਼ਰੂਰ ਖਵਾਓ, ਕਿਉਂਕਿ ਇਸ ਦੇ ਨਾਲ ਇਹਨਾਂ ਨੂੰ ਤਾਕਤ ਮਿਲੇਗੀ ਤੇ ਜੋ ਆਪਾਂ ਇਹਨਾਂ ਨੂੰ ਬੋਰਨਵੀਟਾ ਵਗੈਰਾ ਦੁੱਧ ਦੇ ਵਿੱਚ ਮਿਲਾ ਕੇ ਦਿੰਨੇ ਆ, ਇਸ ਦੀ ਵੀ ਜ਼ਰੂਰਤ ਨਹੀਂ ਰਹੇਗੀ। ਤੁਸੀਂ ਪਹਿਲਾਂ ਆਟੇ ਨੂੰ ਮਜ਼ਬੂਤ ਬਣਾਓ ਤੇ ਤੁਹਾਡਾ ਬੱਚਾ ਆਪਣੇ ਆਪ ਹੀ ਮਜ਼ਬੂਤ ਹੋ ਜਾਵੇਗਾ, ਦੰਦ ਵੀ ਮਜ਼ਬੂਤ ਹੋਣਗੇ ਤੇ ਉਸਦਾ ਸਰੀਰ ਵੀ ਮਜ਼ਬੂਤ ਹੋਵੇਗਾ। ਫਿਰ ਅਗਲੇ ਦਿਨ ਤੁਸੀਂ ਆਟੇ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਲਓ। ਦੁੱਧ ਪਾ ਕੇ ਆਟੇ ਨੂੰ ਗੁੰਨੋਗੇ, ਉਹ ਆਟਾ ਨੂੰ ਦੁੱਧ ਦੇ ਨਾਲ, ਇਸ ਦੇ ਨਾਲ ਜਿੰਨੀ ਸਰੀਰ ਨੂੰ ਤਾਕਤ ਮਿਲੇਗੀ, ਉਹ ਹੋਰ ਕਿਸੇ ਚੀਜ਼ ਦੇ ਨਾਲ ਨਹੀਂ ਮਿਲਦੀ। ਸਭ ਤੋਂ ਵੱਧ ਆਟੇ ਨੂੰ ਆਪਾਂ ਦੇਸੀ ਘਿਓ ਦੇ ਨਾਲ ਗੁੰਨਣਾ ਹੈ। ਉਸ ਤੋਂ ਬਾਅਦ ਨਾਲ ਕੀ ਹੁੰਦਾ ਹੈ ਵੀ ਬਹੁਤ ਜ਼ਿਆਦਾ ਜੋ ਸਰੀਰ ਨੂੰ ਤਾਕਤ ਮਿਲਦੀ ਹੈ, ਪਰ ਜਦੋਂ ਆਪਾਂ ਦੁੱਧ ਪਾ ਕੇ ਆਟਾ ਗੁੰਨਦੇ ਹਾਂ ਤਾਂ ਦੇਸੀ ਘਿਓ ਦੇ ਨਾਲੋਂ ਵੀ 10 ਗੁਣਾ ਜ਼ਿਆਦਾ ਤਾਕਤ ਮਿਲਦੀ ਹੈ। ਫਿਰ ਅਗਲੇ ਦਿਨ ਤੁਸੀਂ ਦੁੱਧ ਵਾਲੀ ਰੋਟੀ ਸਾਰੇ ਪਰਿਵਾਰ ਨੂੰ ਦਿਓ। ਜਦੋਂ ਤੀਸਰਾ ਦਿਨ ਹੋਵੇ, ਉਦੋਂ ਮਿਸ਼ਰੀ ਤੇ ਮੱਖਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਇਹਦੇ ਨਾਲ ਆਟਾ ਗੁੰਨੋ। ਇਹਦੇ ਨਾਲ ਜਿਹਦਾ ਵੀ ਲੋ ਬੀਪੀ ਦੀ ਜਿਸ ਨੂੰ ਪ੍ਰੋਬਲਮ ਹੈ, ਇਸ ਤੋਂ ਚੰਗੀ ਉਸ ਦੇ ਲਈ ਕੋਈ ਵੀ ਦਵਾਈ ਨਹੀਂ ਹੈ। ਜੇ ਉਹ ਇਸ ਨੂੰ ਬਿਨਾਂ ਆਟੇ ਦੇ ਵਿੱਚ ਗੁੰਨੇ ਖਾ ਸਕਦਾ ਹੈ ਤਾਂ ਇਸ ਨੂੰ ਬਿਨਾਂ ਆਟੇ ਦੇ ਵਿੱਚ ਗੁੰਨ ਕੇ ਹੀ ਖਾ ਲਵੇ, ਪਰ ਜੇ ਨਹੀਂ ਤਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਦੇ ਵਿੱਚ ਗੁੰਨ ਲਓ। ਤੇ ਮੱਖਣ ਜੋ ਲੈਣਾ ਹੈ ਉਹ ਤੁਸੀਂ ਘਰ ਦਾ ਹੀ ਲੈਣਾ ਹੈ, ਮਾਰਕੀਟ ਤੋਂ ਬਿਲਕੁਲ ਵੀ ਨਹੀਂ ਲੈ ਕੇ ਆਉਣਾ। ਤੇ ਮਿਸ਼ਰੀ ਜੋ ਹੈ ਉਹ ਧਾਗੇ ਵਾਲੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਖੰਡ ਮਿਕਸ ਮਿਸ਼ਰੀ ਲੈ ਲਓ, ਇਸ ਦੇ ਨਾਲ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਵੇਗਾ। ਮਿਸ਼ਰੀ ਧਾਗੇ ਵਾਲੀ ਹੋਵੇ, ਇਸ ਦੇ ਸਰੀਰ ਨੂੰ ਇੰਨੇ ਫਾਇਦੇ ਨੇ ਕਿ ਜੋ ਕਿਸੇ ਵੀ ਦਵਾਈ ਦੇ ਨਾਲ ਨਹੀਂ ਹੋਣਗੇ। ਫਿਰ ਕੀ ਕਰਨਾ ਹੈ ਵੀ ਜਦੋਂ ਅਗਲਾ ਦਿਨ ਹੋਵੇ, ਉਦੋਂ ਤੁਸੀਂ ਆਟੇ ਨੂੰ ਸਿਰਫ ਤੇ ਸਿਰਫ ਦਹੀਂ ਦੇ ਨਾਲ ਗੁੰਨ ਲਓ।
ਆਪਾਂ ਆਟੇ ਦੇ ਵਿੱਚ ਦਹੀਂ ਪਾਵਾਂਗੇ, ਇਹਦੇ ਨਾਲ ਇੰਨੀ ਜ਼ਿਆਦਾ ਤਾਕਤ ਮਿਲੇਗੀ ਸਰੀਰ ਨੂੰ ਵੀ ਜਿਹੜਾ ਤੁਹਾਡਾ ਮੋਟਾਪਾ ਹੈ ਉਹ ਵੀ ਘੱਟ ਹੋਵੇਗਾ, ਤੁਹਾਡਾ ਵਜ਼ਨ ਕੰਟਰੋਲ ਵਿੱਚ ਰਹੇਗਾ, ਤੁਹਾਨੂੰ ਤੇਜ਼ਾਬ ਵੀ ਨਹੀਂ ਬਣੇਗਾ ਤੇ ਸਰੀਰ ਨੂੰ ਹੋਰ ਵੀ ਬਹੁਤ ਜ਼ਿਆਦਾ ਇਸ ਦੇ ਫਾਇਦੇ ਹੋਣਗੇ, ਜਿਵੇਂ ਹੱਡੀਆਂ ਮਜ਼ਬੂਤ ਹੋਣਗੀਆਂ, ਕੈਲਸ਼ੀਅਮ ਦੀ ਕਮੀ ਦੂਰ ਹੋਵੇਗੀ। ਪਰ ਯਾਦ ਰੱਖਿਓ, ਜੋ ਦਹੀਂ ਵਾਲਾ ਆਟਾ ਹੈ ਇਸ ਨੂੰ ਕਦੀ ਵੀ ਇਸ ਦੀ ਰੋਟੀ ਰਾਤ ਨੂੰ ਬਣਾ ਕੇ ਨਹੀਂ ਖਾਣੀ। ਇੱਕ ਹੋਰ ਗੱਲ, ਜਦੋਂ ਵੀ ਆਪਾਂ ਇਹ ਚੀਜ਼ਾਂ ਪਾਉਣੀਆਂ ਨੇ, ਭਾਵੇਂ ਦੇਸੀ ਘਿਓ ਪਾਉਣਾ ਹੈ, ਭਾਵੇਂ ਅਗਲੇ ਦਿਨ ਆਪਾਂ ਦੁੱਧ ਵਾਲੀ ਰੋਟੀ ਬਣਾਉਣੀ ਹੈ, ਭਾਵੇਂ ਮਿਸ਼ਰੀ ਤੇ ਮੱਖਣ ਪਾ ਕੇ ਬਣਾਉਣੀ ਹੈ ਤੇ ਭਾਵੇਂ ਦਹੀਂ ਪਾ ਕੇ, ਉਹਦੇ ਨਾਲ ਦੀ ਨਾਲ ਇੱਕ ਚਮਚ ਉਹਦੇ ਵਿੱਚ ਮਿੱਠਾ ਸੋਡਾ ਜ਼ਰੂਰ ਪਾਉਣਾ ਹੈ। ਜੇ ਇੱਕ ਚਮਚ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ 8 ਤੋਂ 9 ਜੀ ਹਨ। ਤੁਸੀਂ ਆਪਣੇ ਆਟੇ ਦੇ ਹਿਸਾਬ ਦੇ ਨਾਲ ਉਸ ਵਿੱਚ ਇੱਕ ਚੁੰਡੀ, ਦੋ ਚੁੰਡੀਆਂ, ਤਿੰਨ ਜਾਂ ਫਿਰ ਅੱਧਾ ਚਮਚ ਜਾਂ ਫਿਰ ਚੌਥਾ ਹਿੱਸਾ ਚਮਚ ਦਾ ਤੁਸੀਂ ਉਸ ਦੇ ਵਿੱਚ ਮਿੱਠਾ ਸੋਡਾ ਜ਼ਰੂਰ ਪਾਉਣਾ ਹੈ। ਮਿੱਠੇ ਸੋਡੇ ਦੇ ਨਾਲ ਕੀ ਹੋਵੇਗਾ ਕਿ 90% ਤੱਕ ਇਹ ਤੁਹਾਡੇ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰ ਦੇਵੇਗਾ। ਇਥੋਂ ਤੱਕ ਕਿ ਆਪਣੇ ਸਰੀਰ ਦੇ ਵਿੱਚ ਜਿਹੜੀ ਚਰਬੀ ਜੰਮ ਜਾਂਦੀ ਹੈ, ਕੋਲੇਸਟ੍ਰੋਲ ਜੰਮ ਜਾਂਦਾ ਹੈ, ਕਿਸੇ ਦੀਆਂ ਕਿਡਨੀਆਂ ਖਰਾਬ ਹੁੰਦੀਆਂ ਨੇ, ਪੱਥਰੀਆਂ ਪੈਦਾ ਹੋ ਜਾਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਸਰੀਰ ਵਿੱਚ ਬਿਮਾਰੀਆਂ ਹੁੰਦੀਆਂ ਨੇ, ਉਹ ਤੁਹਾਨੂੰ ਕਦੇ ਵੀ ਨਹੀਂ ਹੋਣਗੀਆਂ। ਨਸਾਂ ਬਲੌਕ ਨੇ, ਹਾਰਟ ਦੀ ਦਿੱਕਤ ਹੈ ਜਾਂ ਕਿਤੇ ਬਲੌਕੇਜ ਹੈ, ਮੇਰਾ ਹੱਥ ਪੈਰ ਨਹੀਂ ਚੱਲਦੇ, ਮੇਰੇ ਹੱਥ ਪੈਰ ਸੁੰਨ ਹੁੰਦੇ ਨੇ, ਐਵੇਂ ਦੇ ਕਈ ਸ਼ਬਦ ਆਮ ਕਰਕੇ ਆਪਾਂ ਆਪਣੇ ਘਰ ਵਾਲਿਆਂ ਦੇ ਮੂੰਹੋਂ ਸੁਣਦੇ ਹਾਂ। ਆਪਣੇ ਵੱਡੇ ਵਡੇਰਿਆਂ ਦੇ ਜੋ ਰੋਜ਼ ਆਪਣੇ ਆਟੇ ਵਿੱਚ ਇਸ ਚੀਜ਼ ਪਾ ਕੇ ਗੁੰਨਦੇ ਸਨ, ਇਸ ਵਿੱਚ ਦੇਸੀ ਘਿਓ ਪਾਉਣਾ ਹੈ। ਅਗਲੇ ਦਿਨ ਤੁਸੀਂ ਦੁੱਧ ਪਾ ਲਓ, ਫਿਰ ਮਿਸ਼ਰੀ ਅਤੇ ਮੱਖਣ ਪਾ ਕੇ, ਫਿਰ ਉਸ ਤੋਂ ਅਗਲੇ ਦਿਨ ਦਹੀਂ ਪਾ ਕੇ, ਕੋਈ ਵੀ ਐਸੀ ਚੀਜ਼ ਜੋ ਆਪਾਂ ਨੂੰ ਪਤਾ ਹੈ ਵੀ ਉਵੇਂ ਨਹੀਂ ਖਾ ਸਕਦੇ ਤੇ ਐਵੇਂ ਦਵੋ ਦੁੱਧ ਦੇ ਵਿੱਚ, ਭਾਵ ਕਿ ਆਟੇ ਦੇ ਵਿੱਚ ਪਾ ਕੇ, ਤੁਸੀਂ ਵੇਖੋਗੇ ਵੀ ਤੁਹਾਡੇ ਘਰੋਂ ਜਿਹੜੀਆਂ ਬਿਮਾਰੀਆਂ ਨੇ ਉਹ ਛੂ ਮੰਤਰ ਹੋ ਜਾਣਗੀਆਂ। ਪਰ ਯਾਦ ਰੱਖਿਓ ਵੀ ਜਦੋਂ ਵੀ ਆਟਾ ਗੁੰਨਣਾ ਹੈ, ਵਿੱਚ ਮਿੱਠਾ ਸੋਡਾ ਤਿੰਨੋਂ ਵੇਲੇ ਪਾਉਣਾ ਹੀ ਪਾਉਣਾ ਹੈ। ਇਹਦੇ ਨਾਲ ਕੀ ਹੋਏਗਾ ਕਿ ਹਰ ਤਰ੍ਹਾਂ ਦੇ ਰੋਗ ਤੁਸੀਂ ਇੱਕ ਹਫ਼ਤੇ ਅੰਦਰ ਹੀ ਦੇਖਿਓ ਕਿ ਤੁਹਾਡਾ ਪਰਿਵਾਰ ਕਹੇਗਾ ਵੀ ਸਾਡੇ ਜੋੜਾਂ ਦੇ ਵਿੱਚ ਦਰਦ ਨਹੀਂ ਹੈ, ਸਾਡੇ ਗਿੱਟੇ ਗੋਡੇ ਜੋ ਦਰਦ ਕਰਦੇ ਸਨ ਉਹ ਬਿਲਕੁਲ ਹੀ ਠੀਕ ਹੋ ਗਏ ਹਨ। ਤਾਂ ਤੁਹਾਡੇ ਘਰ ਦੇ ਵਿੱਚ ਬਰਕਤ ਆਪਣੇ ਆਪ ਹੀ ਵਾਸ ਕਰੇਗੀ, ਕਿਉਂਕਿ ਜਦੋਂ ਡਾਕਟਰ ਦੇ ਖਰਚੇ ਘਟ ਜਾਂਦੇ ਨੇ ਤਾਂ ਉਹ ਖਰਚੇ ਬਚ ਜਾਣਗੇ, ਸਿਹਤ ਅਤੇ ਸਰੀਰ ਨਵਾਂ ਨਰੋਆ ਰਹੇਗਾ, ਸਿਹਤ ਸਹੀ ਰਹੇਗੀ, ਸਿਹਤ ਸਹੀ ਰਹੇਗੀ, ਵਪਾਰ ਵੀ ਵਧੇਗਾ, ਘਰ ਵਿੱਚ ਪੈਸਾ ਵੀ ਆਵੇਗਾ ਤੇ ਪੈਸਾ ਟਿਕੇਗਾ ਵੀ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਪ੍ਰਸ਼ਾਦਾ ਬਣਾਉਂਦੇ ਹੋ ਨਾ, ਚਿੜਚਿੜੇ ਮਨ ਨਾਲ ਨਹੀਂ ਬਣਾਉਣਾ, ਹਮੇਸ਼ਾ ਪਿਆਰ ਸਤਿਕਾਰ ਤੇ ਵਾਹਿਗੁਰੂ ਦਾ ਨਾਮ ਲੈ ਕੇ ਬਣਾਉਣਾ ਹੈ। ਆਪੇ ਹੀ ਪਿਆਰ ਵੀ ਵਧੇਗਾ, ਸਨੇਹ ਵੀ ਵਧੇਗਾ ਤੇ ਘਰ ਦੀ ਬਰਕਤ ਵੀ ਵਧੇਗੀ। ਤਾਂ ਫਿਰ ਆਓ ਇਸ ਤਰ੍ਹਾਂ ਆਟਾ ਗੁੰਨ ਕੇ ਆਪਣੇ ਪਰਿਵਾਰ ਤੋਂ ਬਿਮਾਰੀਆਂ ਨੂੰ ਦੂਰ ਕਰੀਏ ਅਤੇ ਆਪਣੇ ਪਰਿਵਾਰ ਨੂੰ ਤੰਦਰੁਸਤ, ਸਵਸਥ ਅਤੇ ਨਰੋਆ ਬਣਾਈਏ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।